ਗਾਇਕ Gur Sidhu ਦੇ ਪਿਤਾ ਦੀ ਪਿਛਲੇ ਦਿਨਾਂ ਦੇ ਵਿੱਚ ਦੇਹਾਂਤ ਹੋ ਜਾਂਦਾ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ। ਗਾਇਕ ਗੁਰਸਿਮਰਨ ਜੋ ਕਿ ਇਸ ਪਿੰਡ ਦੇ ਵਾਸੀ ਨੇ, ਵਿਧਾਇਕ ਸਾਹਿਬ ਦੇ ਬੇਟੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। Gur Sidhu ਜਾਂ ਉਹ ਪਰਿਵਾਰ ਦੇ ਨਾਲ ਬਹੁਤ ਕਰੀਬੀ ਨੇ। ਬਾਈ ਜੀ, ਇੰਨਾ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਅਹਿਸਾਸ ਹੋ ਗਿਆ ਹੋਣਾ ਵੀ ਇੱਕ ਬੰਦਾ ਜਦੋਂ ਜ਼ਿੰਦਗੀ ਦੇ ਵਿੱਚੋਂ ਚਲਾ ਜਾਂਦਾ, ਜਿਹਦਾ ਕਦੇ ਫੋਨ ਨਹੀਂ ਆਉਣਾ, ਕਾਲ ਨਹੀਂ ਆਉਣੀ, ਤਾਂ ਉਹ ਬੰਦਾ ਕਿੰਨਾ ਇੰਪੋਰਟੈਂਟ ਹੁੰਦਾ, ਇਹ ਬਾਅਦ ਦੇ ਵਿੱਚ ਅਹਿਸਾਸ ਹੁੰਦਾ।
ਬਿਲਕੁਲ ਬਿਲਕੁਲ। ਮੈਂ ਨਾ ਇੱਕ ਮੈਸੇਜ, ਵੈਸੇ ਛੋਟਾ ਹੈ ਮੈਸੇਜ ਤਾਂ ਕਾਹਦਾ, ਵੀ ਜਿਉਂਦਿਆਂ ਦੀ ਕਦਰ ਕਰੀਏ ਆਪਾਂ ਸਾਰਿਆਂ ਦੀ, ਹਨਾ, ਭਾਵੇਂ ਕੋਈ ਵੀ ਹੈ, ਆਸੇ ਪਾਸੇ ਵਾਲੇ ਜਿੰਨੇ ਵੀ ਹੈ, ਵਧੀਆ ਮਿਲਿਆ ਕਰੀਏ। ਜਦੋਂ ਨਹੀਂ, ਕਈ ਵਾਰੀ ਐ ਮਨ 'ਚ ਰਹਿ ਜਾਂਦੀ ਹੈ ਗੱਲ ਯਾਰ ਵੀ ਹਾਂ ਆਪਣੇ ਤੋਂ ਮਿਲਿਆ ਨਹੀਂ ਗਿਆ ਕਿਸੇ ਬੰਦੇ ਨੂੰ। ਸੋ ਜੱਗ ਜਿਉਂਦਿਆਂ ਦੇ ਮੇਲੇ ਹੈ। ਹੁਣ ਭੱਲਾ ਸਾਹਿਬ ਦੀ ਵੀ ਦੇਖੋ ਕਿੰਨੇ ਮਹਾਨ ਕਲਾਕਾਰ ਆਪਣੇ ਤੋਂ ਖੁੱਸ ਗਏ। ਸੋ ਪ੍ਰਮਾਤਮਾ ਉਹਨਾਂ ਦੀ ਵੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਜਦੋਂ ਵੀ ਕਿਸੇ ਨੂੰ ਮਿਲਣਾ, ਖਿੜੇ ਮੱਥੇ ਮਿਲੋ ਯਾਰ, ਐ ਟੌਰ ਨਾ ਮਿਲਿਆ ਕਰੋ, ਵਧੀਆ ਚੜ੍ਹਦੀ ਕਲਾ 'ਚ ਦਾ ਹੋਕਾ ਵੀ ਦਿਆ ਕਰੋ, ਚੜ੍ਹਦੀ ਕਲਾ 'ਚ ਮਿਲਿਆ ਕਰੋ, ਤਾਂ ਕਿ ਇਹ ਜਿਹੜਾ ਪਿਆਰ ਆਪਾਂ ਉਹ ਕਹਿੰਦੇ ਨੇ ਨਾਲ ਜੰਮੇ ਨਾਲ ਦੇ ਨਹੀਂ ਕਿਤੇ ਨਹੀਂ ਥਿਆਉਣੇ, ਥਿਆਉਣੇ ਤਾਂ ਆਪਾਂ ਵੀ ਨਹੀਂ ਨਾਲ ਦੇ ਨੇ। ਉਹ ਤਾਂ ਚਲੋ ਠੀਕ ਹੈ ਵੀ ਦੁਬਾਰੇ ਫੇਰ ਇਕੱਠਿਆਂ ਨੇ ਨਹੀਂ ਜੰਮਣਾ, ਪਰ ਆਪਾਂ ਸਾਰਿਆਂ ਨੂੰ ਕਿਸੇ ਨੇ ਨਹੀਂ ਇਕੱਠੇ ਹੋਣਾ ਫੇਰ। ਸੋ ਜਿਉਂਦੇ ਬੰਦਿਆਂ ਦੀ ਕਦਰ ਕਰਿਆ ਕਰੋ ਬਹੁਤ ਸਾਰਾ ਪਿਆਰ।
ਨਹੀਂ ਬਾਈ, ਹੁਣ ਇਸ ਦੇਹਾਂਤ ਤੋਂ ਬਾਅਦ ਤੁਸੀਂ ਕਿੰਨਾ, ਤੁਸੀਂ ਮੈਨੂੰ ਜਿਵੇਂ ਪਿਛਲੇ ਆਪਣਾ ਗੱਲਬਾਤ ਹੋਈ ਤਾਂ ਤੁਸੀਂ ਦੱਸਿਆ ਕਿ ਰੋਜ਼ ਉਹਨਾਂ ਦਾ ਫੋਨ ਆਉਣਾ, ਰੋਜ਼ ਕਾਲ ਆਉਣੀ, ਪਿੰਡ ਦੇ ਮਸਲੇ ਹੋਣੇ, ਤਾਂ ਹੁਣ ਉਹ ਨੰਬਰ ਤੁਸੀਂ ਵੇਖਦੇ ਹੋ ਦੁਬਾਰਾ ਵੀ ਇਸ ਤੋਂ ਕਦੇ ਬਾਈ ਇਹ ਤਾਂ ਬੰਦ ਹੀ ਹੋ ਗਿਆ ਯਾਰ?
ਮੈਨੂੰ ਨਾ ਪਰਸੋਂ ਦੀ ਗੱਲ ਹੈ, ਫੋਨ ਆਇਆ ਸੇਮ ਨੰਬਰ ਤੋਂ, ਉਹ ਗੁਰ ਕੋਲੇ ਸੀ। ਮੇਰਾ ਇੱਕ ਵਾਰੀ ਮੈਂ ਕੰਬ ਗਿਆ, ਮੈਂ ਕਿਹਾ ਯਾਰ ਬਾਈ ਦਾ ਫੋਨ ਆ ਗਿਆ। ਉਹ ਫੋਨ ਗੁਰ ਕੋਲੇ ਸੀ, ਮੈਨੂੰ ਬੜਾ ਐਂ ਜਿਹਾ ਲੱਗਿਆ, ਉਹ ਕਿਤੇ ਤਹਿਸੀਲ 'ਚ ਗਏ ਹੋਏ ਸੀਗੇ, ਕੋਈ ਕੰਮ ਸੀ। ਤੇ ਬਸ ਇਹੀ ਤਾਂ ਤੁਹਾਨੂੰ ਮੈਂ ਕਹੀ ਜਾਂਦਾ ਵੀ ਬਹੁਤ ਸਾਰੇ ਨੰਬਰ ਆਪਣੇ ਕੋਲੇ ਆਉਣੋਂ ਹਟ ਜਾਣਗੇ, ਬਹੁਤ ਸਾਰੇ ਚਿਹਰੇ ਆਪਾਂ ਨੂੰ ਦਿਖਣੋਂ ਹਟ ਜਾਣਗੇ, ਪਰ ਜਿੰਨਾ ਵੱਧ ਤੋਂ ਵੱਧ ਪਿਆਰ ਵੰਡੀਏ, ਹੇਟ 'ਚ ਰੱਖਿਆ ਕੁਛ ਨਹੀਂ, ਐਵੇਂ ਆਪਾਂ ਫਾਲਤੂ ਦੀਆਂ ਲੱਤਾਂ ਨਾ ਕਿਸੇ ਦੀਆਂ ਖਿੱਚੇ। ਜਿੰਨੀ ਕੁ ਸਪੋਰਟ ਹੁੰਦੀ ਹੈ ਕਰਿਆ ਕਰੋ, ਨਹੀਂ ਕੋਈ ਜ਼ਰੂਰ ਕੋਈ ਕਿਸੇ ਨੇ ਆਪਣਾ ਕੋਈ ਹੱਕ ਨਹੀਂ ਕਿਸੇ ਨੂੰ ਥੱਲੇ ਖਿੱਚਣ ਦਾ। ਸੋ ਸਪੋਰਟ ਕਰਿਆ ਕਰੋ ਸਾਰਿਆਂ ਨੂੰ, ਚਾਹੇ ਉਹ ਕੋਈ ਤੁਹਾਡੇ ਪਿੰਡ ਦਾ ਸਰਪੰਚ ਆ, ਪਿੰਡ ਦਾ ਵਸਨੀਕ ਹੈ, ਜਾਂ ਕੋਈ ਕਲਾਕਾਰ ਹੈ, ਜਾਂ ਕੋਈ ਵੀ ਹੈ। ਹਰੇਕ ਬੰਦਾ ਆਪਦੇ ਕਰਮ ਲੈ ਕੇ ਆਇਆ ਇੱਥੇ ਧਰਤੀ ਤੇ, ਉਹਨੇ ਆਪਦੇ ਕਰਮ ਕਰਕੇ ਜਾਣਾ।
ਨਹੀਂ ਹੁਣ ਬਾਈ ਤੁਸੀਂ ਐਜ਼ ਅ ਸਿਆਸਤਦਾਨ ਵੀ ਹੋ, ਕਈ ਵਾਰੀ ਨਹੀਂ ਵੀ ਮਿਲਿਆ ਜਾਂਦਾ, ਚਲੋ ਇਸ ਗੱਲ ਨੂੰ ਇੱਕ ਮਿੰਟ, ਤਾਂ ਫਿਰ ਹੁਣ ਕਿਵੇਂ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਹਰਸਿਮਰਨ ਆਪਣੇ ਵਿੱਚ ਕੀ ਚੇਂਜ ਲਿਆਵੇਗਾ ਜਾਂ ਕੀ ਕੋਸ਼ਿਸ਼ ਕਰੇਗਾ ਲੋਕਾਂ ਦੇ ਨਾਲ ਹੋਰ ਵਿਚਰਨ ਦੀ, ਮਿਲਵਰਤਨ ਦੀ?
ਹਾਂ, ਜਿਹੜੇ ਮੈਨੂੰ ਐਂ ਲੱਗਦਾ ਹੁੰਦਾ ਜੇ ਕਿ ਜਦੋਂ ਕਿਸੇ ਨੂੰ ਆਪਾਂ ਮਾੜਾ ਮੋਟਾ ਕੋਈ ਮਿਲ ਵਧੀਆ ਲਿਆ ਕਰੂੰਗਾ, ਬਸ ਮੈਨੂੰ ਤਾਂ ਐਂ ਆ ਕਿਉਂਕਿ ਮੇਲੇ ਬਹੁਤ ਜ਼ਰੂਰੀ ਹੈ, ਆਖਰੀ ਅਲਵਿਦਾ ਵੀ ਕਹਿਣੀ ਬਹੁਤ ਜ਼ਰੂਰੀ ਹੈ।
ਬਾਈ ਭਰਮ ਟੁੱਟਿਆ ਵੀ ਬੰਦਾ ਕਈ ਵਾਰੀ ਮਾਣ ਚੱਕੀ ਫਿਰਦਾ ਵੀ ਮੈਂ ਬਹੁਤ ਮਹਾਨ ਆ, ਮੇਰੇ ਕੋਲੇ ਅਹੁਦੇ ਨੇ, ਪਰ ਰੱਬ ਦਾ ਕੋਈ ਪਤਾ ਨਹੀਂ।
ਉਹ ਇਹ ਤਾਂ ਜਿੰਨਾ ਪਰਮਾਤਮਾ, ਮੈਂ ਐਵੇਂ ਨਹੀਂ ਕਿਹਾ ਵੀ ਮਨ ਨੀਵਾਂ ਮੱਤ ਉੱਚੀ, ਹਨਾ, ਇਹ ਆਪਣੇ ਗੁਰਬਾਣੀ 'ਚ ਵੀ ਲਿਖਿਆ, ਉਵੇਂ ਜਿਊਂਗਾ ਤਾਂ ਬੰਦਾ ਵਧੀਆ ਹੀ ਰਹੂਗਾ।
ਠੀਕ,
ਬਾਕੀ ਸੁੱਖੀ ਬਾਈ ਦੇ ਜਿੰਨੇ ਵੀ ਅਧੂਰੇ ਕੰਮ ਆ ਜਾਂ ਸੁਪਨੇ ਪਿੰਡ ਦੇ ਰਿਲੇਟਡ ਹੈ, ਉਹ ਸਾਰੇ ਅਸੀਂ ਰਲ ਮਿਲ ਕੇ ਪੂਰੇ ਕਰਾਂਗੇ।
ਯਾਦ ਰੱਖੋਗੇ ਬਾਈ ਜੀ ਨੂੰ?
ਬਿਲਕੁਲ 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 ਜੀ, ਬਿਲਕੁਲ। ਉਹ ਯਾਦ ਰਹਿਣਾ, ਉਹ ਭੁੱਲਣ ਵਾਲਾ ਬੰਦਾ ਹੈ ਹੀ ਨਹੀਂ ਬਾਈ।
ਅੱਜ Gur Sidhu ਵੀਰ ਨਾਲ ਦੁੱਖ ਵੰਡਾਉਣ ਪਹੁੰਚੇ, ਅੰਤਿਮ ਅਰਦਾਸ ਹੋਈ ਉਹਨਾਂ ਦੇ ਪਿਤਾ ਦੀ, ਕੀ ਕਹਿਣਾ ਚਾਹੋਗੇ?
ਦੁੱਖ ਤਾਂ ਵੀਰੇ ਹੈਗਾ ਵਾ, ਮਤਲਬ ਕਿ ਇਕੱਲਾ Gur Sidhu ਹੀ ਮਿੱਤਰ ਨਹੀਂ ਸੀਗਾ। ਉਹ ਕਹਿਣ ਨੂੰ ਆਪਾਂ ਕਹਿ ਦਿੰਦੇ ਜਿਵੇਂ Gur Sidhu ਦਾ ਪਾਪਾ ਏ ਹਨਾ, ਕਿ ਆਪਾਂ ਦਿਮਾਗ 'ਚ ਆ ਜਾਂਦਾ, ਛਵੀ ਆ ਜਾਂਦੀ ਕਿ ਅੰਕਲ ਟਾਈਪ ਹਨਾ, ਪਰ ਪੂਰਾ ਮਤਲਬ ਕਿ ਆਪਣੀ ਏਜ ਦਾ ਹੀ ਬਾਈ ਸੀਗਾ, ਵਧੀਆ ਯੰਗ, ਪੂਰੀਆਂ ਗੱਲਾਂ ਬਾਤਾਂ, ਮਤਲਬ ਕਿ ਅੰਕਲ ਬਹੁਤ ਘੈਂਟ ਬੰਦਾ ਹੀ ਸੀ ਯਾਰ। ਮਤਲਬ ਕਿ ਆਪਣੇ ਵੀ ਹੈਗੇ ਸਾਰਿਆਂ ਦੇ ਪਾਪਾ ਆਪਣੇ ਸਰਦਾਰ, ਪਰ ਉਹ ਯਾਰਾਂ ਦਾ ਯਾਰ ਜਿਹਾ ਬੰਦਾ ਸੀਗਾ, ਲੱਗਦਾ ਨਹੀਂ ਸੀ ਐਵੇਂ ਕਦੇ ਹੋਊਗਾ। ਤੇ
ਨਹੀਂ, ਉਹ ਆਪ ਵੀ ਗਾਉਂਦੇ ਸੀ, ਤੁਹਾਨੂੰ ਕਦੇ ਦੱਸਿਆ ਉਹਨਾਂ ਨੇ ਕਿੱਸਾ ਕੋਈ ਇਦਾਂ ਦਾ?
ਉਹਨਾਂ ਨੇ ਦੱਸਿਆ, ਉਹਨਾਂ ਨੇ ਪੂਰੀ ਇੱਕ ਕੈਸਟ ਕੱਢੀ ਸੀਗੀ ਇੱਥੇ ਆਪਣਾ ਬਠਿੰਡੇ ਰੋਡ ਤੇ ਇੱਕ ਪਲਾਟ ਹੋਣਾ ਇਹਨਾਂ ਦਾ ਕੋਈ ਹਨਾ। ਉਹਨੇ ਮੈਨੂੰ ਦੱਸਿਆ ਹੀ, ਕਹਿੰਦਾ ਆਪਾਂ ਮੈਂ ਜਦੋਂ ਟੇਪ ਕੱਢੀ 30,000 ਦਾ ਵੇਚਿਆ ਸੀਗਾ ਤੇ ਅੱਜ ਇੰਨੇ ਲੱਖ ਕਰੋੜਾਂ ਦਾ ਹੋ ਗਿਆ। ਦੁੱਖ ਸੀ ਉਹਨੂੰ ਤੇ, ਪਰ ਉਹਦੇ ਪੁੱਤ ਨੇ ਦੇਖੋ ਸਾਰੇ ਸੁਪਨੇ ਪੂਰੇ ਕੀਤੇ ਹਨਾ, ਕਿ ਉਹ ਪਲਾਟ ਪਲੂਟ ਭੁੱਲ ਹੀ ਗਏ ਆ। ਇਸ ਟਾਈਮ ਤਾਂ ਪਿੰਡ ਦੇ ਵਿੱਚ ਹੀ 25-30 ਲੱਖ ਰੁਪਇਆ ਲਾ ਕੇ ਸਰਪੰਚੀ ਕਰ ਰਿਹਾ ਬਾਈ। ਬਹੁਤ ਘੈਂਟ ਬੰਦਾ ਸੀ ਬਈ, ਹੁਣ ਐਵੇਂ ਦੱਸਿਆ ਤਾਂ ਕੀ ਦੱਸਾਂ ਉਹ ਬੰਦੇ ਬਾਰੇ।
ਨਹੀਂ, ਮੈਂ Gur Sidhu ਦਾ ਇਹ ਪੁੱਛਣਾ ਚਾਹੁੰਦਾ ਕਿਉਂਕਿ Gur Sidhu ਦੇ ਕੈਰੀਅਰ ਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਜਦੋਂ Gur Sidhu ਸ਼ੁਰੂਆਤੀ ਦਿਨਾਂ ਦੇ ਵਿੱਚ ਆਇਆ, ਤੁਸੀਂ ਕਈ ਗਾਣੇ ਲਿਖੇ, ਕਈਆਂ ਦੇ ਫਿਲਮਾਂਕਣ ਕਰੇ, ਤਾਂ ਲੱਗਦਾ ਵੀ ਅੱਜ ਉਹ Gur Sidhu ਜਿਹੜਾ ਮਾਸੂਮ ਜਿਹਾ ਇੰਡਸਟਰੀ ਦੇ ਵਿੱਚ ਆਇਆ ਸੀ, ਜਦੋਂ ਜਵਾਨ ਹੋਇਆ ਤਾਂ ਉਹਦੇ ਸਿਰ ਤੋਂ ਬਾਪ ਦਾ ਜਿਹੜਾ ਹੱਥ ਉੱਠ ਗਿਆ, ਕਿਉਂਕਿ ਬਾਪੂ ਵਰਗਾ ਯਾਰ ਨਹੀਂ ਲੱਭਣਾ ਦੁਨੀਆ ਤੇ ਅਕਸਰ ਕਿਹਾ ਜਾਂਦਾ।
ਨਹੀਂ, ਬਾਪੂ ਦੀ ਕਮੀ ਤਾਂ ਦੇਖੋ ਨਹੀਂ ਪੂਰੀ ਹੁੰਦੀ ਹੈ ਨਾ। ਬਾਕੀ ਇਹ ਪਰਿਵਾਰ ਹੀ ਵਧੀਆ ਵੀਰੇ, ਹੁਣ ਤੁਸੀਂ ਦੇਖਿਆ ਹੀ ਆ ਸਾਰਾ ਨਾ। ਗੁਰ ਵੀ ਮਤਲਬ ਕਿ ਇੰਡਸਟਰੀ 'ਚ ਬੰਦੇ ਆ ਕੇ ਹਿੱਲ ਜਾਂਦੇ, ਅਸੀਂ ਵੀ ਇੱਕ ਟਾਈਮ ਮੈਨੂੰ ਐ ਲੱਗਾ ਹੀਗਾ, ਪਰ ਬਾਅਦ 'ਚ ਚਲੋ ਉੱਥੇ ਹੀ ਆ ਗਏ। ਪਰ ਗੁਰ ਹੋਣੇ ਸਾਊ ਬੰਦਾ ਹੈ ਵੀਰੇ, ਮਿਹਨਤੀ ਆ। ਬਾਪੂ ਨੂੰ ਤਾਂ ਮਿਸ ਕਰੂਗਾ ਹੀ, ਕਿਉਂਕਿ ਜਿਵੇਂ ਦਾ ਉਹਦਾ ਬਾਪੂ ਸੀ ਹਰ ਇੱਕ ਦਾ ਬਾਪੂ ਹੁੰਦਾ ਨਹੀਂ। ਕਿ ਮੈਂ ਉਹ ਬੰਦੇ ਦੀ ਹੁਣ ਤਾਰੀਫ ਨਹੀਂ ਕਰ ਸਕਦਾ ਕਿ ਆਪਾਂ ਹੁਣ ਕੈਮ ਮੀਡੀਆ ਸਾਹਮਣੇ ਖੜੇ ਆ, ਵੈਸੇ ਮਹਿਫਲ 'ਚ ਦੱਸਾਂਗਾ ਕਿ ਉਹ ਬੰਦਾ ਕੀ ਸੀ। ਠੀਕ ਆ ਵੀਰੇ।
ਓਕੇ।